ਇਕਬਾਲ ਸਿੰਘ ਕੰਪਲੇਂਟੈਂਟ, ਜੋ ਕਿ ਤੇਰੀ ਪਿੰਡ ਹੈ Ajnala sub division police station Ajnala 'ਚ ਪੈਂਦਾ ਹੈ, ਉਸਦੇ ਕੋਲ ਕੋਈ 7 ਕਨਾਲ ਸਮਥਿੰਗ ਜਿਹੜੀ ਜ਼ਮੀਨ ਗੌਰਮੈਂਟ ਦੀ ਜਿਹੜੀ ਉਹ ਉਹਦੀ ਕਾਸ਼ਤਕਾਰ ਕਰ ਰਿਹਾ ਸੀਗਾ। ਗਿਰਦਾਵਰੀ ਚੇਂਜ ਦਾ ਮਸਲਾ ਸੀਗਾ। ਉਸ ਦੀ ਗਿਰਦਾਵਰੀ ਚੇਂਜ ਕਰਨ ਲਈ ਜਿਹੜੀ ਹੈ ਉਹਦੇ ਕੋਲੋਂ ਪਟਵਾਰੀ ਲਖਵਿੰਦਰ ਸਿੰਘ ਨੇ ਡਿਮਾਂਡ ਕੀਤੀ ਸੀ, ਜਿਹੜੇ ਕਿ 20,000 ਪਹਿਲਾਂ ਲੈ ਗਿਆ ਸੀਗਾ, ਉਸ ਤੋਂ ਬਾਅਦ 30,000 ਰੁਪਇਆ ਹੋਰ ਡਿਮਾਂਡ ਕਰ ਰਿਹਾ ਸੀਗਾ। ਜਿਹੜਾ ਕੰਪਲੇਂਟੈਂਟ ਨੇ ਆ ਕੇ ਇਨਫੋਰਮੇਸ਼ਨ ਦਿੱਤੀ, ਉਸ ਦੀ ਇਨਫੋਰਮੇਸ਼ਨ ਤੇ ਸ਼ੈਡੋ ਵਿਟਨੈਸ ਤੇ ਜਿਹੜੇ ਗੌਰਮੈਂਟ ਪ੍ਰਸਕ੍ਰਾਈਬਡ ਵਿਟਨੈਸ ਆਫੀਸਰਸ ਹੈਗੇ ਲੈ ਕੇ ਰੇਡ ਕੀਤਾ ਗਿਆ ਤੇ ਉਹਦੇ ਕੋਲੋਂ ਰੈੱਡ ਹੈਂਡਡ 30,000 ਰੁਪਇਆ ਜਿਹੜਾ ਕਿ ਇਕਬਾਲ ਸਿੰਘ ਕੰਪਲੇਨੈਂਟ ਨੇ ਦਿੱਤਾ ਤੇ ਉਹ ਰਿਕਵਰ ਕੀਤਾ ਗਿਆ, ਤੇ ਜਿਹਦੇ 'ਚ ਲਖਵਿੰਦਰ ਸਿੰਘ ਪਟਵਾਰੀ ਹਲਕਾ ਪੈੜੇਵਾਲ ਅਜਨਾਲਾ ਜਿਹੜਾ ਹੈਗਾ ਉਸ ਹਲਕੇ ਦਾ ਜਿਹੜਾ ਸੀਗਾ, ਉਹਨੂੰ ਉਹਦੇ 'ਚ ਅਰੈਸਟ ਕੀਤਾ ਗਿਆ।
ਤੇ ਇਹ ਕਾਹਦੇ ਪੈਸੇ ਸੀ? ਗਿਰਦਾਵਰੀ ਕਾਹਦੀ ਸੀਗੀ?
ਜ਼ਮੀਨ ਦੀ ਜਿਹੜੀ ਹੈ ਉਹ ਗਿਰਦਾਵਰੀ ਸੀ।
ਚੇਂਜ ਕਰਾਉਣੀ ਸੀ ਜ਼ਮੀਨ ਨੂੰ?
ਹਾਂ, ਗਿਰਦਾਵਰੀ ਚੇਂਜ।
ਅੱਛਾ ਸਰ, ਪਹਿਲੇ ਵੀ ਇਹਦੇ ਖਿਲਾਫ ਸ਼ਿਕਾਇਤਾਂ ਨੇ ਕੁਛ ਇਸ ਤਰ੍ਹਾਂ ਦੀਆਂ?
ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਕਰਾਂਗੇ ਤੇ ਫਿਰ ਦੱਸ ਸਕਾਂਗੇ ਉਹਦੇ 'ਚ।
ਤੇ ਕੇਸ ਪਰਚਾ ਦਰਜ ਕੀਤਾ ਗਿਆ ਜੀ ਇਹਦੇ ਖਿਲਾਫ ਕੋਈ
ਕੇਸ ਰਜਿਸਟਰ ਕਰ ਦਿੱਤਾ ਗਿਆ।
ਤੇ ਕੋਈ ਸਾਥੀ ਵੀ ਹੈ ਜੀ ਇਹਦਾ ਨਾਲ, ਕੋਈ ਬੰਦਾ ਲਿਆ ਹੋਵੇ?
ਫਿਲਹਾਲ ਕੱਲਾ ਹੀ ਹੈ ਜੀ। ਜੇ ਕੋਈ ਇਨਵੈਸਟੀਗੇਸ਼ਨ 'ਚ ਕੋਈ ਗੱਲ ਆਏਗੀ ਸਾਹਮਣੇ, accordingly we will take action as per law.